ਪਰਕਣ ਦਾ ਇੰਜਨ ਹੋ ਗਿਆ ਇਹ ਇੱਕ ਆਗੀ ਚੀਜ਼ ਲੱਗੀ ਬਈ ਇਹ ਇਹਦਾ ਡੀਜ਼ਲ ਫਿਲਟਰ ਹੈ ਜੀ ਡੀਜ਼ਲ ਫਿਲਟਰ ਇਹਦੇ ਵਿੱਚ ਹੀ ਮੋਟਰ ਲੱਗੀ ਹੋਈ ਹੈ ਜੀ ਹਾਂ ਜਿੰਨਾ ਚਿਰ ਇਹ ਪ੍ਰੈਸ਼ਰ ਫੁੱਲ ਬਣਦਾ ਨਹੀਂ ਹੈਗਾ ਇਹਦੇ ਵਿੱਚ ਉਨਾ ਚਿਰ ਟਰੈਕਟਰ ਨਹੀਂ ਸਟਾਰਟ ਹੁੰਦਾ ਜੀ ਕੱਲੇ ਵਿੱਚੋਂ ਕ੍ਰੈਂਕੇ ਦੀ ਹਜੇ ਤੱਕ 1970 ਮਾਡਲ ਦੀ ਸਟੈਂਡਰਡ ਤੇ ਨਾਲ ਦੀ ਚੱਲੀ ਜਾਂਦੀ ਹੈ ਹਜੇ ਵੀ ਨਾਲ ਦੀ ਹੈ ਅਸੀਂ ਕੱਲੇ ਮਤਲਬ ਮੇਨ ਵੇਗਨ ਇਹਦੇ ਨਵੇਂ ਪਾ ਕੇ ਚਲਾਇਆ ਜੀ ਸਟੈਂਡਰਡ ਦਾ ਆਪਣਾ ਕ੍ਰੈਂਕ ਦਾ ਸਾਈਜ਼ ਚੈੱਕ ਕਰਾਇਆ ਸੀ ਜਮਾਂ ਸਹੀ ਹੈ ਉਹ ਪਾਲਦੇ ਸੀਗੇ ਤੇ ਉਹ ਸਾਨੂੰ ਮਿਲਿਆ ਨਹੀਂ ਠੀਕ ਹੈ ਤੇ ਇੱਕ ਅਸੀਂ ਹੌਲ ਲੈਂਡ ਲੈਣਾ ਸੀਗਾ ਬਈ ਹੂੰ ਪੰਜਾਬੀ ਟੈਟਰ ਲੈਣਾ ਸੀ ਆ ਠੀਕ ਹੈ ਤੇ ਫਿਰ ਸਾਨੂੰ ਜਦੋਂ ਇਹਦੀ 10 ਪਈ ਹਾਂ ਤੇ ਫਿਰ ਸਾਨੂੰ ਇਹ ਮਿਲ ਗਿਆ ਬਾਈ ਫਿਰ ਅਸੀਂ ਉਹ 135 ਦਾ ਛੜਤਾ ਸੀਗਾ ਵੀ ਚਲ ਇਹ ਲੈ ਲੈਣੇ ਆ ਫਿਰ ਅਸੀਂ ਇਹ ਲੈ ਲਿਆ ਬਾਈ ਨਾਲੇ ਹੁਣ ਤਾਂ ਇਹ ਬਾਹੀ ਚ ਕੰਮ ਦਿੰਦਾ ਠੀਕ ਹੈ ਤੇ ਨਾਲੇ ਉਹ ਸ਼ੌਂਕ ਵਾਲੀ ਚੀਜ਼ ਆ ਸ਼ੌਂਕ ਵਾਲੀ ਚੀਜ਼ ਇਹ ਕੰਮ ਬਾਈ ਸਾਰਾ ਫਿਰ ਇਹ ਤੋਂ ਲੈਣੇ ਹੋ ਹਾਂ ਬਾਈ ਸਾਰਾ ਕੰਮ ਇਹ ਤੋਂ ਲੈਣੇ ਆ ਬਿਲਟੀ ਹੁੰਦੀ ਹੈ ਨਾ ਜਿਵੇਂ ਆਪਾਂ ਕਿਹਾ ਸੀ ਸਾਰੀ ਹਾਂਜੀ ਆਮ ਤਾਂ ਸਿੰਗਲ ਦੇਖਦੇ ਆਪਾਂ ਇਹ ਤੇ ਡਬਲ ਕਾ ਤੂੰ ਆ ਇਹਦੇ ਡਬਲ ਹੀ ਆਈ ਹੈ ਜੀ ਨਾਲ ਨਾਲ ਹੀ ਆਈ ਵੀ ਇਤਨਾ ਦੀ ਆਈ ਨਹੀਂ ਭਾਈ ਸਮਾਨ ਸਮੂਨ ਮਿਲ ਜਾਂਦਾ ਕੰਮ ਕੂਮ ਕਰਾਉਣ ਦਾ ਕਿਵੇਂ ਇਸਟਮ ਰਹਿੰਦਾ ਭਾਈ ਇਹ ਤਾਂ ਮੁਸ਼ਕਲ ਨਹੀਂ ਮਿਲਦਾ ਹਾਂ ਭਾਈ ਕੁਝਕ ਤਾਂ ਜਿਵੇਂ ਦਿੱਲੀੋਂ ਕੁਝ ਕੁ ਬਾਹਰੋਂ ਮੰਗਾਉਣਾ ਪੈਂਦਾ ਪੋਰਟ ਕਰਾਉਣਾ ਪੈਂਦਾ ਅੱਛਾ ਮਾਡਲ ਕਿਹੜਾ ਇਹ ਭਾਈ 70 ਮਾਡਲ ਦਾ 70 70 ਮਾਡਲ 1973 ਬਾਦ ਹਾਂਜੀ ਵੀ ਦੋਸਤੋ ਪੰਜਾਬ ਦੇ ਵਿੱਚ ਬਹੁਤ ਸਾਰੇ ਟਰੈਕਟਰ ਅੱਜ ਵੀ ਇੰਪੋਰਟ ਹੁੰਦੇ ਆ ਹਨ ਜਾਂ ਕਿ ਲਗੀ ਵੀ ਪੂਰੇ ਭਾਰਤ ਚ ਇੰਪੋਰਟ ਹੁੰਦੇ ਆ ਤਾਂ ਪਹਿਲਾਂ ਵੀ ਬਹੁਤ ਸਾਰੇ ਜਿਹੜੇ ਟਰੈਕਟਰ ਆ ਇੰਪੋਰਟ ਹੋਏ ਸੀਗੇ ਤਾਂ ਅੱਜ ਜਿਹੜਾ ਇੰਪੋਰਟ ਹੋਇਆ ਟਰੈਕਟਰ ਤੁਹਾਡੇ ਲਈ ਲੈ ਕੇ ਆਏ ਆ ਮੈਸੀ ਫਰਗੂਸਨ ਆ ਮੇਡ ਇਨ ਇੰਗਲੈਂਡ 185 135 ਵੀ ਦੇਖਿਆ ਹੋਊਗਾ ਤੁਸੀਂ ਹਨਾ ਪਰ ਇਹ ਤੁਹਾਨੂੰ ਦਿਖਾਉਣਾ ਮਲਟੀ ਪਾਵਰ ਟਰੈਕਟਰ ਇਹਦੇ ਬਾਰੇ ਅੱਜ ਆਪਾਂ ਸਾਰੀ ਗੱਲਬਾਤ ਦੱਸਾਂਗੇ ਤੁਹਾਨੂੰ ਠੀਕ ਆ ਤੇ ਟਰੈਕਟਰ ਦੀਆਂ ਜਿਹੜੀਆਂ ਖਾਸੀਅਤਾਂ ਕੀ ਆ ਜਿਹੜਾ ਹੋਂ ਵਾਲੇ ਟਰੈਕਟਰ ਚ ਮੈਸੀ ਦੇ ਆਪਾਂ ਦੇਖਦੇ ਇੰਜਨ ਆਉਂਦੇ ਆ ਜਿਹੜਾ ਇਹ ਜਿਹੜਾ ਆ ਇੰਜਨ ਆ ਇਹ ਕਿਹੜੀ ਕੰਪਨੀ ਦਾ ਇੰਜਨ ਆ ਤੇ ਕਿੰਨੇ ਹਾਸ ਪਾਵਰ ਦਾ ਇੰਜਨ ਆ ਕਿਹੜੇ-ਕਿਹੜੇ ਇੰਪਲੀਮੈਂਟਾਂ ਤੇ ਇਹ ਜਿਹੜਾ ਚੱਲਦਾ ਟਰੈਕਟਰ ਤੇ ਅੱਜ ਵੀ ਜਿਹੜਾ ਇਹ ਇਸ ਟਰੈਕਟਰ ਤੋਂ ਕੰਮ ਲਿਆ ਜਾਂਦਾ ਹੈ ਨਾ ਤੇ ਸਾਰੀ ਗੱਲਬਾਤ ਆਪਾਂ ਤੁਹਾਨੂੰ ਬਾਈ ਨਾਲ ਮਲਾਉਣੇ ਆ ਤੇ ਸਾਰੀ ਜਾਣਕਾਰੀ ਦੇਵਾਂਗੇ ਤੇ ਸ਼ੇਅਰ ਕਰਦੇ ਵੀਡੀਓ ਨੂੰ ਹਣਾ ਹਾਂਜੀ ਦੋਸਤੋ ਤੇ ਮਲਾਉਣੇ ਆ ਬਾਈ ਲਾਪ੍ਰੀਤ ਨਾ ਹਸੀਕਰ ਬਾਈ ਜੀ ਸਸੀਕਰ ਬਾਈ ਜੀ ਤੇ ਬਾਈ ਜੀ ਆਪਣਾ ਨਾਮ ਕੀ ਸੀ ਭੁੱਲ ਗਏ ਮੈਂ ਸੁਖਜੀਤ ਸਿੰਘ ਹਾਂ ਬਾਈ ਸੁਖਜੀਤ ਆ ਤੇ ਬਾਈ ਬਾਰੇ ਵੀ ਦੱਸ ਦਿਓ ਨਾ ਬਾਈ ਹਾਂ ਬਾਈ ਇਹ ਬੰਦੇ ਨੇ ਆਪਣਾ ਟਰੈਕਟਰ ਦਾ ਕੰਮ ਕੀਤਾ। ਹੂੰ ਇਹ ਮਿਸਤਰੀ ਹੈ ਬਾਈ। ਠੀਕ ਆ। ਕਿਹੜੀ ਸਾਈਡ ਤੋਂ ਬਾਈ? ਪੁੱਚੋ ਮੰਡੀ ਤੋਂ ਬਾਈ। ਪੁੱਚੋ ਮੰਡੀ ਤੋਂ। ਬਾਈ ਨਾਲ ਵੀ ਗੱਲਬਾਤ ਕਰਾਂਗੇ। ਤੇ ਬਾਈ ਆਪਾਂ ਪਿੰਡ ਖੜੇ ਆਂ ਸੇਮਾ? ਹਾਂਜੀ ਬਾਈ ਸੇਮਾ। ਸੇਮਾ ਦੇ ਠੀਕ ਆ। ਤੇ ਬਿਲਕੁਲ ਆ ਪੁੱਚੋ ਤੇ ਨਥਾਣੇ ਦੇ ਆ ਜਾਂਦਾ ਤੇ ਮੈਂ ਟਰੈਕਟਰ ਬਾਰੇ ਜਿਵੇਂ ਗੱਲ ਕਰਕੇ ਟੱਸੀ ਬਾਈ 185 ਮੇਡ ਇਨ ਇੰਗਲੈਂਡ। ਹਾਂ ਹਾਂ ਬਾਈ। ਤੇ ਅੱਜ ਵੀ ਕੰਮ ਲੈਣੇ ਹੋ ਬਈ? ਹਾਂ ਬਾਈ ਕੰਮ ਬੋਰਾ ਲੈਣੇ ਆ। ਕਿਤੇ ਆਂਬਾ ਜਿਵੇਂ ਦੇਖਦੇ ਆਂ ਕਈ ਤਿਆਰ ਕਰਾ ਲੈਂਦੇ ਆ ਵੀ ਸ਼ੌਂਕੀ ਅਗੇੜਾ ਗੂੜਾ ਲ ਨਹੀਂ ਨਹੀਂ ਐਸੇ ਕੰਮ ਪੂਰਾ ਲੈਣੇ ਆ ਬਈ ਠੀਕ ਆ ਵੱਡੇ ਟਰੈਕਟਰ ਆ ਜਿਵੇਂ ਮੈਂ ਕਹਿ ਲੇ ਵੀ ਕਿੰਨੀ ਘਾਸ ਪਾਵਰ ਦਾ ਟਰੈਕਟਰ ਆ ਬਈ ਇਹ ਇਹ ਹੈਗਾ ਬਈ 85 ਤੋਂ 90 ਦੇ ਵਿੱਚ ਵਿੱਚ 85 ਤੋਂ 90 ਹਾਸ ਪਾਵਰ ਹਾਂਜੀ ਹਾਂਜੀ ਤੁਹਾਨੂੰ ਲੱਗਿਆ ਬਹੁਤ ਆਜ ਦੇ ਟਰੈਕਟਰ ਮਤਲਬ ਦਾ ਜੇ 4/4 ਲੱਗੇ 75 ਘਾਸ ਪਾਵਰ ਤੱਕ ਦੇ ਹਨਾ ਬਈ 75 ਤੱਕ ਤੇ ਉਦੋਂ ਵੀ 10 ਹਾਸ ਪਾਵਰ ਵੱਧ ਆ ਵੱਧ ਆ ਠੀਕ ਆ ਬਾਕੀ ਬਈ ਜੋਰ ਯੂਰ ਬਹੁਤ ਮਾਰਦਾ ਹਾਂ ਕਿੰਨੇ ਹਾਲ ਪਾਉਣੇ ਆ ਬਈ ਅਜੇ ਬਈ 15 ਹਾਲ ਪਾਉਣੇ ਆ ਹਾਂ ਤਿੰਨ ਗੱਟੇ ਧਰ ਕੇ ਵੀ ਚਲਾ ਕੇ ਦੇਖਿਆ ਠੀਕ ਆ ਦੋਨੇ ਲੀਵਰ ਥੱਲੇ ਸੈਟ ਕੇ ਹਾਂ ਤੇ ਪੂਰਾ ਬਾਈ ਕੋਈ ਚੱਕਰ ਨਹੀਂ ਕਰਦਾ ਹਾਂ ਫੁੱਲ ਵਧੀਆ ਖੇਦਦਾ ਬਾਈ ਚਾਈਪੂਰੀ ਵਧੀਆ ਕਰਦਾ ਠੀਕ ਆ ਮੈਂ ਕਿ ਇੰਸਟਾ ਤੇ ਵੀ ਰੀਲ ਦੇਖੀ ਸੀ ਨਾ ਗੱਟੇ ਵੀ ਰੱਖੇ ਹੋਏ ਸੀ ਤੁਹਾਡੇ ਤੇ ਹਾਂ ਹਾਂ ਬਾਈ ਗੱਟੇ ਰੱਖੇ ਹੋਏ ਸੀ ਹਾਂ ਤੇ ਇਹ ਬਾਈ ਮਾਡਲ ਕਿਹੜਾ ਇਹ ਬਾਈ 70 ਮਾਡਲ ਦਾ 1970 ਮਾਡਲ 1970 ਇਹ ਬਾਅਦ ਵਿੱਚ ਲਿਆ ਤੁਸੀਂ ਬਾਈ ਹਾਂ ਬਾਈ ਇਹ ਬਾਅਦ ਚ ਲੈਤਾ ਠੀਕ ਆ ਤੇ ਕਿ ਜਿਹੜਾ ਇੰਜਨ ਆ ਬਾਈ ਇਹ ਕਿਹੜੀ ਕੰਪਨੀ ਦਾ ਜਿਵੇਂ ਹੁਣ ਤਾਂ ਹੁੰਦੇ ਮੈਸੀ ਦੇ ਜਿਵੇਂ ਆ ਜਾਂਦੇ ਆ ਸੈਂਸਨ ਦੇ ਹਨਾ ਹਾਂ ਹਾਂ ਬਾਈ ਤੇ ਇਹ ਪਰਕਨ ਦਾ ਇੰਜਨ ਆ ਬਾਈ ਪਰਕਨ ਦਾ ਹਾਂ ਬਾਈ ਇਹਦਾ ਫਿਰ ਬਈ ਸਮਾਨ ਸਮੂਹ ਮਿਲ ਜਾਂਦਾ ਕੰਮਕੁਮ ਕਰਾਉਣ ਦਾ ਕਿਵੇਂ ਹਿਸਟਮ ਰਹਿੰਦਾ ਬਈ ਇਹਦਾ ਮੁਸ਼ਕਲ ਨਹੀਂ ਮਿਲਦਾ ਹਾਂ ਬਈ ਕੁਝਕ ਤਾਂ ਜਿਵੇਂ ਦਿੱਲੀੋਂ ਕੁਝ ਕੁ ਬਾਹਰੋਂ ਮੰਗਾਉਣਾ ਪੈਂਦਾ ਪੋਰਟ ਕਰਾਉਣਾ ਪੈਂਦਾ ਅੱਛਾ ਹਾਂ ਠੀਕ ਹੈ ਬਹੁਤ ਘੱਟ ਮਿਲਦਾਗਾ ਹਾਂ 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 ਤੇ ਦਿੱਲੀੋਂ ਦਿੱਲੀ ਵੀ ਮਿਲ ਜਾਂਦਾ ਪਰ ਉਹ ਇਹ ਜਿਹਾ ਨਹੀਂ ਮਿਲਦਾ ਵੀ ਘੱਟ ਮਿਲਦਾ ਮਤਲਬ ਡੁਪਲੀਕੇਟ ਹੋ ਸਕਦਾ origignal ਨਹੀਂਗਾ ਜਿਵੇਂ ਕੰਪਨੀ ਦਾ ਕਹਿ ਲਈ ਵੀ ਹੁਣ ਇਹ ਤਾਂ ਆਪਾਂ ਦੇਖੀਏ ਬਾਹਰਲੀ ਸਾਈਡਾ ਓਦਰ ਕੰਟਰੀਆਂ ਦੇ ਵਿੱਚ ਜ਼ਿਆਦਾ ਦੇਖਿਆ ਜਾਨੇ ਟਰੈਕਟਰ ਹਨ ਉਹਨਾਂ ਨੇ ਰੱਖੇ ਹੋਏ ਬਹੁਤ ਵਧੀਆ ਬਣਾ ਗਏ ਹਾਂ ਬਈ ਹਾਂ ਤੇ ਆਪਣੇ ਮਨ ਲਾ ਤਾਂ ਪੰਜਾਬ ਚ ਤਾਂ ਦੇਖੀਏ ਬਹੁਤ ਘੱਟ ਆ ਟਰੈਕਟਰ ਹਾਂ ਬਾਈ ਬਹੁਤ ਘੱਟ ਆ ਹਾਂ ਇਧਰ ਜਲੰਧਰ ਏਰੀਆ ਹੋ ਗਿਆ ਠੀਕ ਹੈ ਇਧਰ ਤਾਂ ਥੋੜੇ ਜੇ ਹੈਗੇ ਬਾਈ ਹੂੰ ਆਪਣਾ ਜਿਵੇਂ ਬਠਿੰਡਾ ਬਰਨਾਲਾ ਏਰੀਆ ਇਧਰ ਠੀਕ ਹੈ ਬਾਈ ਇਧਰ ਆਪਣੇ ਕੋਲ ਹੀ ਆ ਬਾਈ ਠੀਕ ਹੈ ਇਧਰ ਹੈ ਨਹੀਂ ਠੀਕ ਆ ਤੇ ਬਾਈ ਇਹਦੇ ਜੇ ਆਪਾਂ ਗੱਲਬਾਤ ਕਰੀਏ ਫਰੰਟ ਹਿੱਸੇ ਤੋਂ ਲਾ ਲਈਏ ਹਾਂ ਬਾਈ 1970 ਦਾ ਹੁੰਦਾ ਬਾਈ ਇਹ ਤਾਂ ਫਿਰ ਨਾਲ ਦਾ ਹਿੱਸਾ ਹੀ ਹਾਂ ਹਾਂ ਬਾਈ ਇਹ ਨਾਲ ਦਾ ਹਿੱਸਾ ਹੈ ਅੱਛਾ ਅਡਜਸਟੇਬਲ ਹਿੱਸਾ ਹੈ ਹਾਂ ਬਾਈ ਬਾਹਰ ਵੀ ਕਰ ਸਕਦੇ ਆਪਾਂ ਤੇ ਨਾ ਹਾਂ ਹਾਂ ਕਰ ਸਕਦੇ ਹਾਂ ਠੀਕ ਹੈ ਇਹ ਤਾਂ ਚੁੱਲਾ ਵਗੈਰਾ ਕਿ ਬਾਅਦ ਵਿੱਚ ਐਡ ਕੀਤਾ ਬਈ ਚੁੱਲਾ ਬਾਅਦ ਛਾੜ ਕੀਤਾ ਬਈ ਹੂੰ ਤੇ ਸ਼ੋ ਵਗੈਰਾ ਫਿਰ ਨਾਲ ਦੀ ਓਵੇਂ ਹੀ ਹਾਂ ਸੋ ਸਾਰਾ ਕੁਝ ओरिजिनल ਆ ਬਈ ਠੀਕ ਆ ਤੇ ਆਹ ਚੀਜ਼ ਬਈ ਐਵੇਂ ਆਉਂਦੀ ਸੀ ਨਾਲ ਇਹਦੇ ਹਾਂ ਬਈ ਐਵੇਂ ਹੀ ਆਉਂਦੀ ਸੀ ਠੀਕ ਆ ਆਹ ਲਾਈਟਾਂ ਤੋਂ ਤੇ ਇੱਕ ਜਿਹੜਾ ਮੱਥੇ ਤੋਂ ਬਹੁਤ ਸ਼ਾਨ ਹੈ ਦੀ ਇਹ ਨਾ ਮੈਸੀ ਵੀ ਹਾਂ ਹਾਂ ਬਈ ਤੇ ਜਿਹੜਾ ਇੱਕ ਆਹ ਲੋਗੋ ਜਿਹਾ ਬਣਿਆ ਹੋਇਆ ਹੈਗਾ 185 ਵਾਲਾ ਹਾਂ ਇਹ ਬਈ ओरिजिनल ਇਹ ਐਂ ਆਉਂਦਾ ਸੀਗਾ ਉਠ ਮਾ ਜਾਣ ਹਾਂ ਹਾਂ ਬਈ ਜਿਵੇਂ ਆਪਾਂ ਕਹਦੇ ਨੇ ਵੀ ਜਿਹੜੇ ਨਵੇਂ ਮਾਡਲ 'ਚ ਜੇ ਮੇਨ ਜਣਾਉਂਦੇ ਅੱਜ ਦੀ ਟਾਈਮ ਦੇ ਵਿੱਚ ਹੂੰ ਉਹ ਚੀਜ਼ ਇਹਨਾਂ ਨੇ ਉਦੋਂ 1970 ਦੇ ਵਿੱਚ ਦੇਤੀ ਸੀਗੀ ਹਾਂ 1970 ਦੇ ਵਿੱਚ ਹਾਂਜੀ ਤੇ ਇੰਜਨ ਦਾ ਲਾ ਲਓ ਤੁਸੀਂ ਹਾਂਜੀ ਡੈਲਫੀ ਦਾ ਪੰਪ ਉਸ ਟਾਈਮ ਦੇ ਵਿੱਚ ਇਹਦੇ ਜਿਵੇਂ ਫੋਰਡ 6400 ਚ ਵੀ ਆਉਂਦਾ ਹਾਂ ਉਹ ਵੀ ਮੇਡ ਇਨ ਇੰਗਲੈਂਡ ਸੀਗਾ ਜੀ ਇਹ ਵੀ ਮੇਡ ਇਨ ਇੰਗਲੈਂਡ ਹੈ ਠੀਕ ਆ ਇਹਦੇ ਵੀ ਮਤਲਬ ਡੈਲਫੀ ਦਾ ਪੰਪ ਨਾਲ ਆਇਆ ਹੋਇਆ ਸਾਰਾ ਸਿਸਟਮ ਇਹਦਾ ਨਾਲ ਦਾ ਹੀ ਹੈ ਜੀ ਸੈਲਫ ਵਗੈਰਾ ਸਾਰਾ ਕੁਝ ਨਾਲ ਦਾ ਹੀ ਹੈ ਇਹਦਾ ਆਹ ਸੈਲਫ ਵੀ ਹੈ ਹਾਂਜੀ ਹਾਂ ਇਹ ਸੈਲਫ ਹੋ ਗਿਆ ਪਰਕਨ ਦਾ ਇੰਜਨ ਹੋ ਗਿਆ ਇਹ ਇੱਕ ਆਹ ਕੀ ਚੀਜ਼ ਲੱਗੀ ਬਈ ਇਹ ਇਹਦਾ ਡੀਜ਼ਲ ਫਿਲਟਰ ਹੈ ਜੀ ਡੀਜ਼ਲ ਫਿਲਟਰ ਇਹਦੇ ਵਿੱਚ ਹੀ ਮੋਟਰ ਲੱਗੀ ਹੋਈ ਹੈ ਜੀ ਹਾਂ ਜਿੰਨਾ ਚਿਰ ਇਹ ਪ੍ਰੈਸ਼ਰ ਫੁੱਲ ਬਣਦਾ ਨਹੀਂ ਹੈਗਾ ਇਹਦੇ ਵਿੱਚ ਉਨਾ ਚਿਰ ਟਰੈਕਟਰ ਨਹੀਂ ਸਟਾਰਟ ਹੁੰਦਾ ਜੀ ਹੋਣਾ ਨਹੀਂ ਸਟਾਰਟ ਨਹੀਂ ਸਟਾਰਟ ਇਹ ਨਾ ਜਿਹੜਾ ਕਿ ਕਿ ਆਪਾਂ ਇਹ ਹੀਟਰ ਤੇ ਹੁੰਦਾ ਬਈ ਸਟਾਰਟ ਹਾਂ ਇਹਨੂੰ ਹੀਟਰ ਲੱਗਦਾ ਜੀ ਠੀਕ ਹੈ ਜਿਵੇਂ ਪਹਿਲਾਂ ਤਾਂ ਟਾਈਮਿੰਗ ਬੜੀ ਜ਼ਿਆਦਾ ਹੁੰਦੀ ਸੀ ਹੀਟਰ ਦੀ ਜਿਵੇਂ ਹੁਣ ਕਾਰਾਂ ਦੇ ਵਿੱਚ ਆ ਰਿਹਾ ਜੀ ਕੋਸ਼ਿਸ ਕੈਂਟਾਂ ਦੇ ਹਿਸਾਬ ਨਾਲ ਹੀਟਰ ਲੱਗਦਾ ਉਸ ਹਿਸਾਬ ਨਾਲ ਹੀਟਰ ਲੱਗਦਾ ਇਹਨੂੰ ਠੀਕ ਹੈ ਤੇ ਪੰਪ ਦਾ ਬਈਆ ਬਾਅਦ ਚ ਲਾਏ ਹੋਏ ਹੈ ਨਾ ਹਾਂਜੀ ਇਹ ਬਾਅਦ ਚ ਲੱਗੇ ਹੋਇਆ ਜੀ ਠੀਕ ਹੈ ਤੇ ਇਹ ਪਾਵਰ ਸਟੀਰਿੰਗ ਆਇਆ ਸੀ ਬਈ ਪਹਿਲਾਂ ਇਹ ਪਾਵਰ ਸਟੀਰਿੰਗ ਇਹ ਕੰਪਨੀ ਵੱਲੋਂ ਬਈ ਆਇਆ ਸੀ ਪਰ ਉਹ ਇਧਰ ਜਿਵੇਂ ਆਪਾਂ ਪਹਿਲਾਂ ਹੁਣ ਨਾੜੀਆਂ ਨਾ ਕਰਦੇ ਹੁੰਦੇ ਸੀ ਆਪਣੇ ਸਾਈਡ ਤੇ ਲਾ ਕੇ ਹਾਂ ਬਈ ਉਹ ਮੇ ਆਇਆ ਸੀਗਾ ਉਹਦਾ ਫਿਰ ਥੋੜਾ ਸਿੰਗਲ ਆ ਮਤਲਬ ਇਧਰ ਜਿਵੇਂ 652 ਦੇ ਆਇਆ ਸੀਗਾ ਆਰਮ ਜੀ ਹਾਂ ਪਾ ਲਾ ਕੇ ਕਰਦੇ ਹੁੰਦੇ ਸੀਗੇ ਬਾਅਦ ਚ ਸਿੰਗਾ ਸੈਂਟਰ ਠੀਕ ਹੈ ਉਹ ਫਿਰ ਬਈ ਥੋੜੀਆਂ ਜਿਹਾ ਉਹਦਾ ਸਮਾਨ ਦੀ ਦਿੱਕਤ ਆਉਂਦੀ ਸੀਗੀ ਤਾਂ ਕਰਕੇ ਫਿਰ ਇਹ ਦੂਜੋਂ ਕਰਿਆ ਹੋਇਆ ਡਬਲ ਪੰਪ ਲਾ ਕੇ ਡਬਲ ਪੰਪ ਲ ਹਾਂਜੀ ਰੂਟਰ ਪੰਪਾ ਨਾਲ ਦਾ ਡੈਲਫੀ ਦਾ ਹੀ ਹੈ ਜੀ ਡੈਲਫੀ ਦਾ ਹੀ ਹੈ ਪਰਕਿੰਸ ਲਿਖਿਆ ਹੋਵੇ ਤੇ ਵੀ ਹੈ ਨਾ ਹਾਂਜੀ ਤੇ ਬਈ ਇਹ ਤਾਂ ਜਿਵੇਂ ਆਪਾਂ ਫੋਰਡ 6600 ਦੇ ਵਿੱਚ ਵੀ ਦੇਖਦੇ ਆਂ ਬਾਕੀ ਯਾਰ 1970 ਮੀਲ ਦਾ ਪਾਵਰ ਸਟੀering ਆ ਰਿਹਾ ਤੇ ਜਿਵੇਂ ਇਹਦੇ ਵਿੱਚ ਆਹ ਫਿਲਟਰ ਇਹ ਫਿਲਟਰ ਬਾਅਦ ਵਿੱਚ ਚੇਂਜ ਕਰਾ ਕੇ ਉਮੀ ਚੱਲੀ ਜਾਂਦਾ ਨਹੀਂ ਨਾਲ ਦਾ ਫਿਲਟਰ ਹੈ ਜੀ ਪੰਪ ਵੀ ਇਹਦਾ ਡੀਜ਼ਲ ਪੰਪ ਵੀ ਨਾਲ ਦਾ ਹੈ ਜੀ ਉਹਦਾ ਕੰਮ ਨਹੀਂ ਹੋਇਆ ਬਾਈ ਠੀਕ ਆ ਹਾਂ ਕਿਆ ਬਾਤ ਆ ਤੇ ਬਾਕੀ ਪਾਵਰ ਦਾ ਤਾਂ ਬਾਈ ਹਰੇ ਕਹਿੰਦੇ 80 85 90 ਲਾਲਾ ਪਾਵਰ ਦਾ 15 ਹਾਲਾਂ ਤੇ ਤਾਂ ਇਹਨੂੰ ਕੋਈ ਪਰਵਾਹੀ ਨਹੀਂ ਗਈ ਤੇ ਜਿਵੇਂ ਬਾਈ ਤੁਸੀਂ ਗੱਲ ਦੱਸੀ ਸੀ ਇਹਦੀ ਬਾਈ ਇੱਥੇ ਆ ਜਾਓ ਹਨਾ ਤੇ ਇਹਦਾ ਜੇ ਸਮਾਨ ਤੁਸੀਂ ਖੋਲਿਆ ਸੀ ਤਾਂ ਇੰਜਨ ਕਰਿਆ ਸੀ ਆ ਸਮਾਨ ਦੇ ਮੈਨੂੰ ਫੋਟੋ ਦਿਖਾਈਆਂ ਸੀਗੀਆਂ ਵੀ ਸਮਾਨ ਕਿੰਨਾ ਕੁ ਕੁਆਲਿਟੀ ਸੀ ਕੁਆਲਿਟੀ ਬਾਈ ਇਹਨਾਂ ਦੀ ਬਹੁਤ ਵਧੀਆ ਕੁਆਲਿਟੀ ਹੈ ਜਿਵੇਂ ਆਪਾਂ ਕਹਿੰਦੇ ਆ ਵੀ ਜੌਂਡੀਅਰ ਲਾ ਲਓ ਜਿਵੇਂ ਉਹਨਾਂ ਦਾ ਸਮਾਨ ਅੱਜ ਦੀ ਘੜੀ ਸਾਰਿਆਂ ਨੂੰ ਵਧੀਆ ਮੰਨਦੇ ਆਪਾਂ ਹਾਂ ਵੀ ਉਸ ਸਾਹ ਬਣਾ ਇਹਨਾਂ ਦਾ ਸਮਾਨ ਵੀ ਤੁਸੀਂ ਵਿੱਚ ਫੋਟੋ ਐਡ ਕਰ ਦਿਓ ਆਪਣਾ ਜੋ ਇੰਜਨ ਖੋਲਿਆ ਹੋਇਆ ਸੀ ਠੀਕ ਹੈ ਬਈ ਤੇ ਤੁਹਾਨੂੰ ਦਿਖਾ ਦਿਆਂਗੇ ਜਮਨ ਨਵੇਂ ਵਰਗਾ ਸਮਾਨ ਨਿਕਲਿਆ ਵਿੱਚੋਂ ਕਰੈਂਕੇ ਦੀ ਹਜੇ ਤੱਕ 1970 ਮਾਡਲ ਦੀ ਸਟੈਂਡਰਡ ਤੇ ਨਾਲ ਦੀ ਚੱਲੀ ਜਾਂਦੀ ਹੈ ਹਜੇ ਵੀ ਨਾਲ ਦੀ ਹੈ ਅਸੀਂ ਕੱਲੇ ਮਤਲਬ ਮੇਨ ਬੇਗਨ ਇਹਦੇ ਨਵੇਂ ਪਾ ਕੇ ਚਲਾਇਆ ਜੀ ਸਟੈਂਡਰਡ ਦਾ ਆਪਣਾ ਕਰੈਂਕ ਦਾ ਸਾਇਡ ਚੈੱਕ ਕਰਾਇਆ ਸੀ ਜਮਨ ਸਹੀ ਹੈ ਠੀਕ ਹੈ ਨਾਲ ਦਾ ਚੱਲੀ ਜਾਂਦਾ ਹੈ ਨਾਲ ਦਾ ਚੱਲੀ ਜਾਂਦਾ ਹਾਂਜੀ ਤੇ ਬਾਕੀ ਬਈ ਟਾਇਰ ਤਾਂ ਇਹਦੇ 18 ਵਾਲੀ ਹੈ ਨਾ ਹਾਂਜੀ ਹਾਂ ਟਾਇਰ ਇਹਦੇ 18 ਦੇ ਟਾਇਰ ਦਾ ਹੁਣ ਐ ਨਹੀਂ ਪਤਾ ਹਨ ਵੀ 18 ਚ ਹੀ ਆਉਂਦਾ ਸੀ ਕਿ ਛੋਟੇ ਟਾਇਰ ਆਉਂਦੇ ਸੀਗੇ ਏ 18 ਚ ਹੀ ਆਇਆ ਜੀ 18 ਚ ਆਇਆ 18 ਜਿਹੜਾ ਨਾ ਚ ਆਇਆ 18 ਦੇ ਟਾਇਰਾਂ ਚ ਆਇਆ ਬਾਕੀ ਬਈ ਹਣਾ ਵਹਾਈ ਵਾਸਤੇ ਰੱਖਿਆ ਕੰਮ ਲੈਣ ਵਾਸਤੇ ਚਲੋ ਮੜਾ ਮੋਟਾ ਚੇਂजेस ਕਰਨੇ ਪੈਂਦੇ ਆ ਮੋਡੀਫਿਕੇਸ਼ਨ ਹੋ ਜਾਂਦੀ ਚਲੋ ਛਤਰੀ ਮੀਖ ਸਿਸਟਮ ਹੋ ਗਿਆ ਤੇ ਮੜਗਾੜ ਵੀ ਕਰਨੇ ਪਏ ਬਈ ਚੇਂਜ ਦੇ ਮਗਰਾੜ ਇਹਦੇ ਚੇਂਜ ਆ ਹਾਂਜੀ ਠੀਕ ਆ ਮਗਰਾੜ ਇਹਦੇ ਚੇਂਜ ਹੋਏ ਬਈ ਜੀ ਇਹ ਆਪਾਂ ਉਹ ਨਹੀਂ オリਜਨੈਲਟੀ ਨਹੀਂ ਚੀਜ਼ ਦਿਖਾਉਂਦੇ ਕੰਮ ਵੀ ਲਿਆ ਜਾਂਦਾ ਹਨਾ ਟੈਕ ਤੋਂ ਤੇ ਉਹ ਚੀਜ਼ ਦਿਖਾਉਣਾ ਵੀ ਪਰਕਨ ਦਾ ਇੰਜਨ ਤੇ ਅੱਜ ਵੀ ਇੰਨੀ ਹਾਸ ਪਾਵਰ ਦਾ ਜਿਹੜਾ 1970 ਵੇਲੇ ਦਾ ਚੱਲਿਆ ਆਉਂਦਾ ਤੇ ਵਾਹੀ ਦੇ ਵਿੱਚ ਵੀ ਪੂਰਾ ਕੰਮ ਚੱਲ ਰਿਹਾ ਉਹ ਟਰੈਕਟਰ ਦਿਖਾ ਰਹੇ ਆ ਅੱਜ ਹਾਂਜੀ ਤੇ 에ਅਰ ਕਲੀਨਰ ਤਾਂ ਇਹਦਾ ਅੰਦਰ ਹੋਣਾ ਕਿ ਬਾਹਰ ਹੀ ਹੁੰਦਾ ਪਹਿਲਾਂ ਬਈ 에ਅਰ ਕਲੀਨਰ ਇਹਦੇ ਜੀ ਤੇਲ ਵਾਲਾ ਆਉਂਦਾ ਹੁੰਦਾ ਸੀਗਾ ਜੀ ਨਾਲ ਤਾਂ ਹੂੰ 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 ਅੰਦਰ ਆਉਂਦਾ ਹੁੰਦਾ ਸੀਗਾ ਜੀ ਠੀਕ ਆ ਤੇ ਇਹ ਅਸੀਂ ਬਾਅਦ ਚ ਹੁਣ ਬਾਹਰ ਲਾਇਆ ਹੋਇਆ ਜੀ ਬਾਹਰ ਲਾਇਆ ਹੋਇਆ ਹਾਂ ਇੱਕ ਤਾਂ ਥੋੜੀ ਜੀ ਮਤਲਬ ਵੀ ਜਿਵੇਂ ਆਪਾਂ ਕਹਿ ਰਹੀਏ ਵੀ ਗਰਮੀਆਂ ਦੇ ਵਿੱਚ ਥੋੜੀ ਜੀ ਗਰਮ ਦੀ ਪ੍ਰੋਬਲਮ ਆਉਣ ਲੱਗ ਜਾਂਦੀ ਆ ਠੀਕ ਆ ਕਿਉਂਕਿ ਇਹਦੀ ਸ਼ੋਅ ਹੈ ਜਿਹੜੀ ਉਹ ਉਸ ਹਿਸਾਬ ਨਾਲ ਜਿਵੇਂ ਬਾਹਰ ਤਾਂ ਹੁਣ ਠੰਡ ਹੁੰਦੀ ਹੈ ਜੇ ਆਪਣੇ ਤੇ ਸੁੱਕਾ ਲਾਤਾ ਸੀਗਾ ਸੁੱਕਾ ਲਾਤਾ ਸੀਗਾ ਬਾਈ ਜਿਵੇਂ ਇੱਥੇ ਆਜੇ ਹੋਣਾ ਹੁਣ ਤਾਂ ਜਿਵੇਂ ਨਵੇਂ ਟਰੈਕਟਰ ਆਪਾਂ ਦੇਖਦੇ ਆਂ ਵੀ ਹਰ ਕੋਈ ਕਹਿੰਦਾ ਵੀ ਆਪਾਂ ਯਾਰ ਨਵਾਂ ਲੈ ਆ ਗਏ 4x4 ਲੈ ਗਏ ਤੇ ਹਾਂ ਹਾਂ ਬਾਈ ਵੀ ਤੁਸੀਂ ਇੰਨਾ ਪੁਰਾਣਾ ਮਾਡਲ ਹੀ ਕਿਉਂ ਚੂਜ਼ ਕੀਤਾ ਵੀ ਆਪਾਂ 185 ਲੈ ਕੇ ਆਉਣਾ ਗਿਆ ਭਾਲ ਕੇ ਅਸੀਂ ਬਾਈ 135 ਦਾ ਟਰੈਕਟਰ ਭਾਲਦੇ ਸੀਗੇ ਅੱਛਾ 135 ਆਲਾ 135 ਵਾਲਾ ਇਹਦੇ ਨਾਲ ਦਾ ਹੀ ਹੈ ਬਾਈ ਜਮਾਂ ਆਹੀ ਸ਼ੋਅ ਚ ਸਾਰਾ 100 ਜਮਾਂ ਇਹਦੇ ਡਿੱਟੂ ਹੀ ਹੈ ਕਾਪੀ ਹੈ ਹਾਂਜੀ ਹਾਂਜੀ ਅਸੀਂ ਉਹ ਭਾਲਦੇ ਸੀਗੇ ਤੇ ਉਹ ਸਾਨੂੰ ਮਿਲਿਆ ਨਹੀਂ ਠੀਕ ਹੈ ਤੇ ਇੱਕ ਅਸੀਂ ਹੌਲੈਂਡ ਲੈਣਾ ਸੀਗਾ ਬਈ ਹੂੰ 56 20 ਟਰੈਕਟਰ ਲੈਣਾ ਸੀਗਾ ਠੀਕ ਹੈ ਤੇ ਫਿਰ ਸਾਨੂੰ ਜਦੋਂ ਇਹਦੀ 10 ਪਈ ਹਾਂ ਤੇ ਫਿਰ ਸਾਨੂੰ ਇਹ ਮਿਲ ਗਿਆ ਬਾਈ ਫਿਰ ਅਸੀਂ ਉਹ 135 ਦਾ ਛੜਤਾ ਸੀਗਾ ਵੀ ਚਲ ਇਹ ਲੈ ਲੈਣੇ ਆਂ ਫਿਰ ਅਸੀਂ ਇਹ ਲੈ ਲਿਆ ਬਾਈ ਨਾਲੇ ਹੁਣ ਤਾਂ ਇਹ ਬਾਈ ਚ ਕੰਮ ਦਿੰਦਾ ਠੀਕ ਹੈ ਤੇ ਨਾਲੇ ਉਹ ਸ਼ੌਂਕ ਵਾਲੀ ਚੀਜ਼ ਆ ਸ਼ੌਂਕ ਵਾਲੀ ਚੀਜ਼ ਇਹ ਕੰਮ ਬਾਈ ਸਾਰਾ ਫਿਰ ਇਹ ਤੋਂ ਲੈਣੇ ਹੋ ਹਾਂ ਬਾਈ ਸਾਰਾ ਕੰਮ ਇਹ ਤੋਂ ਲੈਣੇ ਆ ਠੀਕ ਹੈ ਤੇ ਇਹਦੇ ਵੀ ਸਪੀਡਾਂ ਕਿੰਨੀਆਂ ਆ ਜਾਂਦੀਆਂ ਜਿਵੇਂ ਆਮ ਦੇਖਦੇ ਆ ਟੂ ਸਪੀਡ ਆ ਜਾਂਦੇ ਆ ਤੇ ਥਰੀ ਸਪੀਡ ਆ ਗਈ ਟਰੈਕਟਰ ਇਹ ਤਾਂ ਹੈ ਟੂ ਸਪੀਡ ਆ ਬਾਈ ਇਹ ਠੀਕ ਹੈ ਤੇ ਜਿਵੇਂ ਕਿ ਆਪਾਂ ਪਹਿਲੇ ਲੋਚ ਚ ਤੋੜਦੇ ਆ ਜਿਵੇਂ ਸੁਪਰ ਸੀਡਰ ਦੇ ਬਹੁਤ ਤੋੜਾ ਘਾਟਾ ਬਾਈ ਠੀਕ ਹੈ ਬਾਈ ਲੋ ਦੇ ਵਿੱਚ ਲੋ ਦੇ ਵਿੱਚ ਪਹਿਲੇ ਚ ਹਾਂ ਹਾਂ ਠੀਕ ਹੈ ਤੇ ਪਹਿਲੇ ਹਾਈ ਚ ਹਾਂਜੀ ਤੋਰਾ ਜਿਵੇਂ ਆਮ ਟਰੈਕਟਰ ਦਾ ਦੂਜੇ ਹਾਈ ਜਿੰਨਾ ਹੁੰਦਾ ਜੀ ਉਹਨਾਂ ਤੋਰਾਗਾ ਠੀਕ ਹੈ ਤੇ ਵੀ ਬਹੁਤ ਤੋਰਾਗਾ ਤੇ ਵੀ ਵਧੀਆ ਪਹਿਲੇ ਹਾਈ ਚ ਵਧੀਆ ਤੁਰਪੰਦਾਗਾ ਠੀਕ ਹੈ ਹਾਂ ਦੋਨੇ ਲਈ ਬਸ ਲੇ ਛੱਟ ਕੇ ਵਧੀਆ ਤੁਰਿਆ ਫਿਰਦਾ ਤੇ ਬਾਕੀ ਬਈ ਜਿਵੇਂ ਆਪਾਂ ਕਹਿੰਗੇ ਬੈਟਰੀ ਆ ਜਾਂਦੀ ਆ ਆਮ ਟਰੈਕਟਰ ਦੀ ਆਪਾਂ ਦੇਖਦੇ ਹਾਂ ਫਰੰਟ ਤੇ ਹੁੰਦੀ ਆ ਹਾਂ ਹਾਂ ਬਈ ਇਹਦੀ ਬੈਟਰੀ ਫਿਰ ਬਈ ਇਹਦੀ ਬੈਟਰੀ ਬਈ ਇੱਥੇ ਆ ਜਾਂਦੀ ਆ ਜਮਾ ਮਗਰ ਅੱਛਾ ਠੀਕ ਹੈ ਹਾਂ ਹਾਂ ਤੇ ਆ ਚੀਜ਼ਾਂ ਬਈ ਆ ਕੀ ਚੀਜ਼ ਐ ਇਹ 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 ਖੁੱਲ ਕੇ ਇੱਧਰ ਬੈਟਰੀ ਦੇ ਇੱਥੇ ਆਏ ਨੇ ਜੀ ਠੀਕ ਐ ਜੀ ਬੈਟਰੀ ਵਗੈਰਾ ਦੇ ਕੰਮਿਆਂ ਨੂੰ ਲਾਉਣੇ ਆ ਹਨਾ ਕੁਝ ਜੀ ਹਾਂਜੀ ਹਾਂਜੀ ਸਾਰਾ ਕੁਝ ਹਾਂ ਤੇ ਬਾਕੀ ਤਾਂ ਚਲੋ ਟਾਈਮ ਦੇ ਨਾਲ ਕਈ ਚੀਜ਼ਾਂ ਨਹੀਂ ਮਿਲਦੀਆਂ ਹਨਾ ਇਨਸਟਰੂਮੈਂਟ ਕਲਸਟਰ ਦੇਖ ਸਕਦੇ ਹਾਂ ਤੁਸੀਂ ਇਹਦਾ ਤੇ ਹੋਰ ਬਈ ਇਹਦੇ ਵਿੱਚ ਕੀ ਸਹੂਲਤ ਮਿਲਦੀ ਹੈ ਜਿਹੜੀ ਉਸ ਟਾਈਮ ਦੀ ਹੁੰਦੀ ਹੈ ਹੋਰ ਬਈ ਜਿਹੜੀ ਆਪਣੇ ਹੁਣ ਵਾਲੇ ਟਰੈਕਟਰਾਂ ਚ ਆਉਂਦੀ ਆ ਸਾਰੀ ਸਹੂਲਤ ਬਈ ਉਮ ਹੀ ਹੈ ਇਹ ਉਹਦੀ ਲਿਫਟ ਕੈਪੈਸਿਟੀ ਕਿੰਨੀ ਆ ਬਈ ਇਹਦੀ 2600 2600 ਕਿਜੀ ਹੈ ਨਾ ਹਾਂਜੀ ਹਾਂਜੀ ਹੂੰ ਠੀਕ ਆ ਤੇ ਆ ਉਹਦਾ ਪੀਟੀਓ ਲਿਵਰ ਆ ਗਿਆ ਤੇ ਆ ਜਿਹੜਾ ਬਈ ਥੱਲੇ ਇੱਕ ਟੈਂਕ ਲੱਗਿਆ ਹੋਇਆ ਕਾ ਦਾ ਇਹ ਬਈ ਡਿਸਟ੍ਰੀਬਿਊਟਰ ਦਾ ਇਹ ਬਾਅਦ ਚ ਲਾਇਆ ਹੋਇਆ ਬਈ ਇਹ ਬਈ ਨਾਲ ਹੀ ਆਇਆ ਸੀਗਾ ਠੀਕ ਆ ਤੇ ਜਿੰਨਾਂ ਤੋਂ ਆਪਾਂ ਲੈਤਾ ਸੀ ਉਹਨਾਂ ਦੇ ਵੀ ਨਾਲ ਹੀ ਆਏ ਸੀਗੇ ਤੇ ਅਸੀਂ ਉਨ ਸਰਚ ਕਰਕੇ ਦੇਖਿਆ ਉਹਨਾਂ ਦੇ ਵੀ ਲੱਗੇ ਆ ਵੇ ਇਹ ਸਪੈਸ਼ਲ ਡਿਸਟ੍ਰੀਬਿਊਟਰ ਜਿਵੇਂ ਟਰਾਲੀ ਵਗੈਰਾ ਆ ਜਾਂਦਾ ਹਾਂ ਵੀ ਇਹ ਤੇਲ ਨਹੀਂ ਰਾਲਦਾ ਬਾਈ ਕਿਸੇ ਨਾਲ ਵੀ ਠੀਕ ਆ ਇਧਰ ਇਹਦਾ ਡਿਸਟ੍ਰੀਬਿਊਟਰ ਆ ਜਾਂਦਾਗਾ ਤੇ ਬਾਈ ਦੱਸਦਾ ਸੀ ਕਿ ਮਨ ਨਾਲ ਇਹ origignal ਤਾਂ ਹੈ ਨਹੀਂ ਹਨਾ ਬਾਈ ਜਿਵੇਂ ਨਾਲ ਆਇਆ ਸੀਗਾ ਨਾ ਨਾਲ ਆਲਾ ਨਹੀਂ ਬਾਈ ਉਹ ਨਾਲ ਨਾਲ ਨਾ ਰਿਪੇਅਰ ਨਹੀਂ ਹੋਇਆ ਠੀਕ ਆ ਇਹ ਫਿਰ ਬਾਅਦ ਚੋਂ ਲਾ ਆਇਆ ਤੇ ਬਾਕੀ ਇਹਦੇ ਆ ਗਿਆ ਕੰਟਰੋਲ ਵਗੈਰਾ ਆ ਗਿਆ ਤੇ ਬਾਕੀ ਜਿਹੜਾ ਪਿੱਛੋਂ ਹਿੱਸਾ ਦਿਖਾ ਦਿੰਨੇ ਹਣਾ ਜਿਹੜਾ ਮੈਸੀਬਾ ਪੂਰਾ ਕਾਮਜਮੰਨੇ ਆਇੰਦਾ ਪਲੈਂਟਰੀ ਡਰਾਈਵ ਤੇ ਬਾਕੀ ਲਿਫਟ ਕੈਪੈਸਿਟੀ ਬਾਈ ਨੇ ਦੱਸੀ ਆ ਤੁਹਾਨੂੰ 2600 ਕਿਜੀ ਆ ਇੱਕ ਤੁਸੀਂ ਹੋਰ ਦੇਖੋ ਇਹਦੀਆਂ ਲਿੰਕਾਂ ਬਾਈ ਲਿੰਕਾਂ ਐ ਮੈਨੂੰ ਲੱਗਦੀਆਂ ਕਿ ਹੈਗੀਆਂ ਵੀ ਲੰਮੀਆਂ ਐ ਲੰਮੀਆਂ ਹੈ ਹੀ ਆ ਬਾਈ ਹੈ ਠੀਕ ਆ ਆਮ ਦਾ ਪਹਾਉਲੈਂਡ ਦੀਆਂ ਦੇਖਦੇ ਆ ਕਾਫੀ ਲੰਮੀਆਂ ਹੁੰਦੀਆਂ ਆਉਲੈਂਡ ਦਾ ਵੀ ਲੰਮੀਆਂ ਬਈ ਠੀਕ ਆ ਬਾਕੀ ਇਹਦੇ ਟਾਇਰਾਂ ਦਾ ਸਾਈਜ਼ ਕਰਕੇ ਵੀ ਵੱਡੀ ਹੋ ਗਈ ਹੈ ਨਾ ਹਾਂ ਹਾਂ ਬਾਈ ਬਾਕੀ ਹਾਂ ਮੈਸੀ ਦਾ ਐ ਕੇਲੀ ਵੀ ਲਿਫਟ ਜਿਹੜੀ ਕੰਟਰੋਲ ਮੰਨੀ ਜਾਂਦੀ ਆ ਪੂਰੀ ਸਭ ਤੋਂ ਵਧੀਆ ਤੇ ਹੋਰ ਬਾਈ ਕੋਈ ਗੱਲਬਾਤ ਤੇਲ ਦਾ ਖਰਚਾ ਕੀ ਰਹਿੰਦਾ ਇਹਦਾ ਤੇਲ ਦਾ ਖਰਚਾ ਤਾਂ ਬਾਈ ਹੈਗਾਗਾ 6 ਲੀਟਰ ਘੰਟੀ ਦਾ ਜਾਂ ਕਿੱਲੇ ਦਾ ਇਹ ਬਈ ਕਿੱਲੇ ਦਾ ਕਿੱਲੇ ਦਾ ਕਿੱਲੇ ਤੇ ਕਿੱਲਾ ਵੀ ਮੰਨ ਕੇ ਜਿਹੜੇ ਸਾਬ ਨਾਲ ਤੋੜ ਤੇ ਹਿਸਾਬ ਨਾਲ ਬਈ ਜੇ 15 ਮਲਾ ਕਲਟੀਵੇਟਰ ਮਾਰਦੇ ਕਿੱਲਾ ਦਾ ਫਿਰ ਬਈ ਖੇਤੀ ਬਾਧਨਦਾ ਹੋਣਾ ਹਾਂ ਹਾਂ ਖੇਤੀ ਹਾਂ ਜੇ ਆਪਾਂ 11 ਕਰਕੇ ਪਾਉਨੇ ਆ ਬਈ ਠੀਕ ਆ ਫਿਰ 6 ਲੀਟਰ ਖਾਂਦਾਗਾ ਚੱਕ ਕਿੰਨੇ ਰੱਖਦੇ ਆ ਬਈ ਚੱਕਰ ਬਈ 16 1700 ਚੱਕਰ ਠੀਕ ਆ ਇੰਨੇ ਤੇ ਆਉਂਦੇ ਗੱਟੇ ਧਰ ਕੇ ਪੂਰੇ ਫੁੱਲ ਵਜਨ ਧਰ ਕੇ ਦੋਨੇ ਲੀਵਰ ਥੱਲੇ ਸੱਟ ਕੇ ਫੇਰ ਬੌਣਿਆ ਬਈ ਠੀਕ ਆ ਤੇ ਕਦੇ ਕੋਈ ਐਂ ਜਿ ਨਹੀਂ ਲੱਗਿਆ ਹੋਰ ਕਿਹੜਾ ਟਰੈਕਟਰ ਆ ਬਈ ਤੁਹਾਡੇ ਕੋਲੇ ਇੱਕ ਬਈ ਆਪਣੇ ਕੋਲੇ ਐਚ ਐਮ ਟੀ 25 ਬਈ ਆ 25 ਬਈ ਉਹ ਛੋਟੇ ਜਿਵੇਂ ਇਸ ਇਸ ਦੇ ਮੁਕਾਬਲੇ ਦਾ ਟਰੈਕਟਰ ਕਦੇ ਤੁਹਾਡੇ ਕੋਲੇ ਹੋਵੇ ਉਹਦੇ ਨਾਲ ਲਾ ਕੇ ਦੇਖਿਆ ਉਹ ਅੱਗੇ ਕਿੰਨਾ ਕੁ ਲੱਗਦਾ ਡਿਫਰੈਂਸ ਇੱਕ ਬਈ ਜਦੋਂ ਕੰਮ ਕਰਾਇਆ ਸੀਗਾ ਉਸ ਤੋਂ ਬਾਅਦ ਅਸੀਂ ਹਾਲੈਂਡ ਦਾ ਦੇਖਿਆ ਸੀਗਾ ਠੀਕ ਆ ਤੇ ਹਾਲੈਂਡ ਬਈ ਬਿਜਾਨੀ ਕੋ ਉਨਾ ਨਹੀਂ ਉਹ ਕਰਦਾ ਸੀਗਾ ਵੀ ਜਨੇ ਹਾਲ ਉਹ ਕਰਦਾ ਸੀਗਾ ਠੀਕ ਆ ਬਾਕੀ ਇਹਦੀ ਆ ਸਾਰਿਆਂ ਨੂੰ ਪਤਾ ਨੇ ਦੱਸਣ ਦੀ ਤਾਂ ਲੋੜ ਹੀ ਨਹੀਂ ਮੈਂ ਕਈ ਵਾਰੀ ਦੱਸ ਵੀ ਲੈਫਟ ਜਿਹੜੀ ਇਹਦੀ ਤਕਨੀਕ ਆ ਉਹ ਸਾਰਿਆਂ ਨੂੰ ਬੈਸਟ ਮੰਨੀਆਂ ਦੀ ਇੱਕ ਪਾਵਰ ਆ ਗਈ ਤਾਂ ਦੋਨੇ ਚੀਜ਼ਾਂ ਮਿਲ ਗਈਆਂ ਤਾਂ ਹਾਂ ਹਾਂ ਬਾਈ ਉਸ ਚੀਜ਼ ਨਾਲ ਫਿਰ ਫਰਕ ਪੈਣਾ ਹੀ ਆ ਹਨਾ ਤੇ ਬਾਕੀ ਪਾਰਕਨ ਦਾ ਇੰਜਨ ਦੇ ਵਿੱਚ ਆ ਬਾਈ ਆ ਕੀ ਚੀਜ਼ ਲਾਈ ਵੀ ਇੱਥੇ ਇਹ ਬਾਈ ਤੇਲ ਵਾਲੀ ਮੋਟਰ ਲਾਈ ਵੀ ਆ ਠੀਕ ਹੈ ਉਜੇ ਬਾਈ ਨੇ ਦੱਸਿਆ ਸੀਗਾ ਦੂਜੀ ਸਾਈਡ ਵੀ ਦੋ ਮੋਟਰਾਂ ਲੱਗੀਆਂ ਹੋਣ ਇਹਦਾ ਕਾਰਨ ਬਾਈ ਇਹਦਾ ਕਾਰਨ ਜੀ ਇਹ ਜਿਹੜੀ ਇਹਦੀ ਮਤਲਬ origignal ਮੋਟਰ ਹੈ ਜੀ ਉਹ ਥੋੜੀ ਜੀ ਵੀਕ ਹੈ ਜੀ ਮਤਲਬ ਉਹਨਾ ਪ੍ਰੈਸ਼ਰ ਨਹੀਂ ਬਣਾਉਂਦੀ ਜੀ ਫਿਰ ਇਹਦੇ ਤਾਂ ਕਰਕੇ ਇਹ ਅਡ ਲਾਈ ਹੋਈ ਹੈ ਜੀ ਅੱਛਾ ਲੱਗ ਤੋ ਲਾਈ ਹੋਈ ਹੈ ਇਧਰੋਂ ਅਡ ਪ੍ਰੈਸ਼ਰ ਬਣਦਾ ਜੀ ਇਧਰੋਂ ਜਿਹੜਾ ਪ੍ਰੈਸ਼ਰ ਬਣ ਕੇ ਉਹ ਦੂਜੇ ਵੱਲ ਪ੍ਰੈਸ਼ਰ ਜਾਂਦਾ ਜੀ ਫਿਰ ਇਹੇ ਸਟਾਰਟ ਹੋਣ ਲੱਗਿਆ ਜੀ ਸਟਾਰਟ ਹੋਣ ਲੱਗਿਆ ਪਹਿਲਾਂ ਸਟਾਰਟਿੰਗ ਚ ਪ੍ਰੋਬਲਮ ਸੀਗੀ ਥੋੜੀ ਜੀ ਉਹਦੇ ਕਰਕੇ ਸਾਨੂੰ ਇਹ ਅਡ ਲੋਣੀ ਪਈ ਮਤਲਬ ਉਹਦੇ ਜਿਹੜਾ ਰੋਟਰੀ ਪੰਪ ਤੱਕ ਜਿਹੜਾ ਤੇਲ ਦਾ ਪ੍ਰੈਸ਼ਰ ਪੂਰਾ ਚਾਹੀਦਾ ਉਹਨੂੰ ਨਹੀਂ ਮਿਲਦਾ ਸੀ ਉਹਨੂੰ ਮਿਲਦਾ ਨਹੀਂ ਸੀ ਤੇ ਬਈ ਇੱਕ ਚੀਜ਼ ਹੋਰ ਦੇਖੀ ਜਾਂਦਾ ਮੈਂ ਇਹਦੇ ਫਰੰਟ ਦੇ ਜਿਵੇਂ ਬੈਲਟਾਂ ਦੀ ਗੱਲ ਕਰੀਏ ਫੈਨ ਬੈਲਟ ਵੀ ਨਾਲ ਹੀ ਆਈ ਵੀ ਇਤਨਾ ਦੀ ਆਈ ਨਹੀਂ ਠੀਕ ਹੈ ਕੀ ਬਾਤ ਆ ਤੇ ਇਹਦਾ ਬਈ ਕੋਈ ਕਾਰਨ ਹੋਈ ਤੁਹਾਡੇ ਹਿਸਾਬ ਚੋ ਵੀ ਕਾਹਤੋਂ ਦਿੱਤੀ ਸੀ ਡਬਲ ਜਾਂ ਵੈਸੇ ਹੀ ਉਹਨੇ ਕੰਪਨੀ ਨੇ ਕੰਪਨੀ ਨੇ ਮਤਲਬ ਪਾਵਰ ਦੇ ਹਿਸਾਬ ਨਾਲ ਜਿਵੇਂ ਆਪਾਂ ਕਹਿੰਦੇ ਨੇ ਵੀ ਕਈ ਵਾਰ ਕੋਈ ਇੱਕ ਬੈਲਟ ਟੁੱਟ ਜਾਂਦੀ ਹੈ ਜੀ ਤਾਂ ਉਸ ਹਿਸਾਬ ਨਾਲ ਵੀ ਉਹਨਾਂ ਨੇ ਰੱਖਿਆ ਹੋਇਆ ਵੀ ਇੱਕ ਸਪੇਅਰ ਰੱਖੀ ਹੋਈ ਹੈ ਜੇ ਕਈ ਟੁੱਟ ਜੇ ਕੰਮ ਚੱਲੀ ਜਾਵੇ ਜਾਂ ਕੋਈ ਟਰੈਕਟਰ ਨੂੰ ਨੁਕਸਾਨ ਨਾ ਹੋਵੇ ਨੁਕਸਾਨ ਨਹੀਂ ਹੁੰਦਾ ਹੂੰ ਇਹ ਵੀ ਇਹ ਵੀ ਹੋਰ ਬਾਕੀ ਨਾਲ ਦੀਆਂ ਹੀ ਆ ਬਈ ਰਹਿਣ ਨਾਲ ਪਰਕਾਂ ਦੇ ਉੱਤੇ ਮੋਹਰ ਵੀ ਹੈਗੀ ਹੈ ਬੈਲਟਾਂ ਦੇ ਉੱਪਰ ਬੈਲਟਾਂ ਦੇ ਹਾਂਜੀ ਕੀ ਬਾਤ ਤੇ 19 ਮਤਲਬ ਹੁਣ ਅੱਜ ਹੋ ਗਿਆ 50 ਸਾਲ ਹੋ ਗਏ ਹੁਣੇ ਹਾਂ 50 ਰੋਟੇ ਹੀ ਹੋ ਗਏ ਬਾਈ ਹਾਂ ਇੱਥੇ ਜੇ ਮੈਂ ਸੁਣਦਾ 55 ਸਾਲ ਹੋ ਗਏ ਤੇ ਆ ਨੋਟ ਕਰ ਲਈ ਇੱਥੇ ਆ ਲਿਖਿਆ ਬਾਈ ਪੱਕਣ ਠੀਕ ਆ Ориジナル ਆ ਬਾਈ Ориジナル ਆ ਤੇ ਕਈ ਚੀਜ਼ਾਂ ਯਾਰ ਬਾਈ ਆਪਾਂ ਦੇਖਦੇ ਆ ਤੁਹਾਨੂੰ ਕਿੰਨਾ ਕੁ ਲੱਗਦਾ ਵੀ ਅੱਜ ਵਾਲੇ ਲੋਹੇ 'ਚ ਤੇ ਪਹਿਲਾਂ ਵਾਲੇ ਲੋਹੇ 'ਚ ਵੀ ਦਿਨ ਰਾਤ ਦਾ ਫਰਕ ਸੀਗਾ ਬਹੁਤ ਫਰਕ ਆ ਬਾਈ ਜਿਵੇਂ ਆਪਾਂ ਕਹਿ ਦਨੇ ਆ ਵੀ ਹੁਣ ਜਿਵੇਂ ਜਿਹੜੇ ਹਿਸਾਬ ਨਾਲ ਅੱਜ ਦੀ ਕੁਆਲਿਟੀ ਆਈ ਜਾਂਦੀ ਹੈ ਜੀ ਟਰੈਕਟਰਾਂ ਦੀ ਉਸ ਹਿਸਾਬ ਨਾਲ ਤਾਂ ਇਹ ਬੈਸਟ ਹੈ ਜੀ ਸਭ ਤੋਂ ਮਤਲਬ ਅੱਜ ਦੇ ਟਾਈਮ ਦੇ ਵਿੱਚ ਅੱਜ ਦੇ ਟਾਈਮ ਹਾਂਜੀ ਹਾਂ ਬਹੁਤ ਵਧੀਆ ਲੋਹੇ ਦੀ ਕੁਆਲਿਟੀ ਲਾ ਲਓ ਹਾਂਜੀ ਤੇ ਬਾਕੀ ਉਹ ਚਲਾਈ ਦਾ ਵੀ ਕਾਰ ਵਾਲੀ ਚਲਾਈ ਹੈ ਜਮਾ ਦੀ ਠੀਕ ਹੈ ਜੇ ਮੈਂ ਆਪਾਂ ਬੈਨ ਨੇ ਉੱਪਰ ਸੀਟਿੰਗ ਲਾ ਲਓ ਪੈਡ ਨਾਲ ਦੇ ਬੈਠਣ ਦੀ ਸੀਟਿੰਗ ਲਾ ਲਓ ਠੀਕ ਹੈ ਬੰਦਾ ਥੱਕਦਾ ਨਹੀਂ ਮਤਲਬ ਸੋ ਸਵੇਰ ਤੋਂ ਕੰਫਰਟੇਬਲ ਜ ਹੈ ਹਾਂ ਕੰਫਰਟੇਬਲ ਬਹੁਤ ਆ ਰਹੀ ਹੈ ਬਾਕੀ ਟਰੈਕਟਰ ਨੇ ਕਹਿੰਦੇ ਜਦੋਂ ਵਹਾਈ ਚ ਜੋ ਲੋਡ ਹੀ ਨਹੀਂ ਮੰਨਣਾ ਫਿਰ ਤਾਂ ਆਰਾਮ ਨਾਲ ਬੰਦਾ ਬੈਠੇ ਹੈ ਤੇ ਬਾਕੀ ਕੋਈ ਗੱਲ ਰਹਿ ਗਈ ਹੋਵੇ ਹਨਾ ਕਈ ਵਾਰੀ ਨਹੀਂ ਯਾਦ ਰਹਿੰਦੀ ਤਾਂ ਭਰਾਵਾ ਕਮੈਂਟ ਕਰਕੇ ਵੀ ਦੱਸ ਸਕਦੇ ਇੱਕ ਚੀਜ਼ ਵਾਰੀ ਹਨਾ ਪੰਜਾਬ 'ਚ ਆਪਣੇ ਜਾਂ ਕਦੋਂ ਤੋਂ ਆਈ ਸੀ ਟਰੈਕਟਰ ਇਹ ਤਾਂ ਜਾਂ ਕਿੰਨੇ ਹਸਪਾਵਰ ਵੈਸੇ ਤਾਂ ਬਾਈ ਨੇ ਹਸਪਾਵਰ ਦੱਸ ਹੀ ਦਿੱਤੀ ਆ ਇਹਨੇ ਦੋ ਤਰ੍ਹਾਂ ਦੇ ਇੰਜਨ ਆਈ ਸੀ ਹੈ ਕਈ ਵਾਰੀ ਭੁਲੇਖੇ 'ਚ ਨਾ ਰਹਿ ਜੁ ਹੋਣਾ ਅਗਲਾ ਕਹਦੇ 75 ਹਸਪਾਵਰ ਦਾ ਸੀਗਾ ਉਹ ਕੰਪਨੀ ਮਤਲਬ ਮਾਡਲ ਹੋਰ ਸੀਗਾ ਤੇ ਇਹ ਜਿਹੜਾ ਸੀਗਾ ਮਾਡਲ ਹੋਰ ਆਗਾ ਪਰਕਣ ਦਾ ਤੇ ਬਾਈ ਬਹੁਤ ਬਹੁਤ ਧੰਨਵਾਦ ਤੁਹਾਡਾ ਹਨਾ ਠੀਕ ਹੈ ਠੀਕ ਹੈ ਤੇ ਦੋਸਤੋ ਆ ਚੰਗੀ ਲੱਗੀ ਵੀਡੀਓ ਤਾਂ ਸ਼ੇਅਰ ਕਰ ਦਿਓ ਮਿਲਦੇ ਆਂ ਫਿਰ ਕਿਸੇ ਹੋਰ ਨਵੀਂ ਵੀਡੀਓ ਦੇ ਵਿੱਚ ਧੰਨਵਾਦ